Black Coffee ਪੀਣ ਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਬਹੁਤ ਸਾਰੇ ਬਦਲਾਅ ਆ ਸਕਦੇ ਨੇ, ਤੁਹਾਨੂੰ ਬਹੁਤ ਵੱਡੇ ਵੱਡੇ ਫਾਇਦੇ ਮਿਲ ਸਕਦੇ ਨੇ। ਮੋਟਾਪੇ ਤੋਂ ਤੁਹਾਨੂੰ ਛੁਟਕਾਰਾ ਮਿਲ ਸਕਦਾ ਹੈ, ਹਾਰਟ ਅਟੈਕ ਦੀ ਸਮੱਸਿਆ ਘੱਟ ਹੋ ਸਕਦੀ ਹੈ, ਦਿਲ ਦੇ ਦੌਰੇ ਜਿਹਨੂੰ ਕਿ ਆਪਾਂ ਕਹਿ ਸਕਦੇ ਹਾਂ ਵੀ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਰਹੇ ਨੇ। ਤਾਂ ਇਹ ਵੀਡੀਓ ਖਾਸ ਤੁਹਾਡੇ ਲਈ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਬਲੈਕ ਟੀ ਪੀਣ ਦੇ ਫਾਇਦੇ ਕੀ ਨੇ ਤੇ ਉਸੇ ਦੇ ਥਾਂ ਦੇ ਉੱਤੇ ਸਵੇਰੇ ਖਾਸ ਕਰਕੇ ਸਰਦੀਆਂ ਦੇ ਮੌਸਮ ਦੇ ਵਿੱਚ ਇਹ ਕਿੰਨੇ ਬੈਨੀਫਿਟ ਹੋ ਸਕਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabarwaale TV ਤੇ ਮੈਂ ਤੁਹਾਡੇ ਨਾਲ ਭਾਗਿਸ਼ਰੀ। ਤਾਂ ਅੱਜ ਦਾ ਇਹ ਟੌਪਿਕ ਖਾਸ ਤੁਹਾਡੇ ਲਈ ਹੈ, ਖਾਸ ਕਰਕੇ ਉਹਨਾਂ ਲੋਕਾਂ ਦੇ ਲਈ ਜੋ ਕਿ ਸਵੇਰ ਦੇ ਸਮੇਂ ਦੁੱਧ ਵਾਲੀ ਚਾਹ ਪੀਂਦੇ ਨੇ। ਜੇਕਰ ਤੁਸੀਂ ਉਸ ਦੀ ਥਾਂ ਦੇ ਉੱਤੇ ਬਲੈਕ ਟੀ ਜਾਂ ਫਿਰ ਬਲੈਕ ਕੌਫੀ ਪੀਂਦੇ ਹੋ ਤਾਂ ਇਹ ਤੁਹਾਡੇ ਲਈ ਬਹੁਤ ਫਾਇਦੇਮੰਦ ਹੋ ਸਕਦੀ ਹੈ। ਲੇਕਿਨ ਇਹ ਸਵਾਲ ਤੁਹਾਡੇ ਮਨ ਦੇ ਵਿੱਚ ਵੀ ਜ਼ਰੂਰ ਆਂਦਾ ਹੋਵੇਗਾ ਕਿ ਦੋਨਾਂ ਦੇ ਵਿੱਚੋਂ ਫਾਇਦੇਮੰਦ ਕਿਹੜੀ ਹੈ ਤੇ ਕਿਹੜੀ ਨੁਕਸਾਨਦਾਇਕ ਹੈ, ਇਹ ਵੀ ਜਾਣਨਾ ਬੇਹੱਦ ਜ਼ਰੂਰੀ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਜੇਕਰ ਗੱਲ ਕੀਤੀ ਜਾਵੇ ਸਰਦੀਆਂ ਦੀ ਸਵੇਰ ਨੂੰ, ਯਾਨੀ ਸਰਦੀ ਹੋਵੇ ਚਾਹੇ ਗਰਮੀ ਹੋਵੇ, ਪਰ ਸਵੇਰ ਦੀ ਇੱਕ ਕੱਪ ਗਰਮ ਕੌਫੀ ਨਾ ਸਿਰਫ ਠੰਡ ਦੀ ਰਾਹਤ ਦਿੰਦੀ ਹੈ ਬਲਕਿ ਸੁਸਤੀ ਨੂੰ ਵੀ ਦੂਰ ਕਰਦੀ ਹੈ। ਲੋਕ ਅਕਸਰ ਆਪਣੇ ਦਿਨ ਦੀ ਸ਼ੁਰੂਆਤ ਦੁੱਧ ਵਾਲੀ ਕੌਫੀ ਨਾਲ ਕਰਦੇ ਨੇ ਜਾਂ ਫਿਰ ਚਾਹ ਦੇ ਨਾਲ ਕਰਦੇ ਨੇ। ਤਾਂ ਕੌਫੀ ਅਤੇ ਚਾਹ ਦੇ ਵਿੱਚ ਕੈਫੀਨ ਹੁੰਦਾ ਹੈ ਜੋ ਕਿ ਇਕਾਗਰਤਾ ਨੂੰ ਬਿਹਤਰ ਬਣਾਉਂਦਾ ਹੈ ਤੇ ਥਕਾਵਟ ਨੂੰ ਵੀ ਦੂਰ ਕਰਦਾ ਹੈ। ਰੋਜ਼ਾਨਾ ਇੱਕ ਕੱਪ ਕੌਫੀ ਇਕਾਗਰਤਾ ਨੂੰ ਬਿਹਤਰ ਬਣਾਉਣ ਅਤੇ ਮੂਡ ਨੂੰ ਉੱਚਾ ਚੁੱਕਣ ਦੇ ਵਿੱਚ ਮਦਦ ਕਰਦਾ ਹੈ। ਰੋਜ਼ਾਨਾ ਇੱਕ ਕੱਪ ਕੌਫੀ ਇਕਾਗਰਤਾ ਨੂੰ ਬਿਹਤਰ ਬਣਾਉਂਦਾ ਹੈ ਅਤੇ ਮੂਡ ਨੂੰ ਉੱਚਾ ਚੁੱਕਣ ਦੇ ਵਿੱਚ ਮਦਦ ਕਰਦਾ ਹੈ। ਕੌਫੀ ਦਾ ਸੇਵਨ ਜੋ ਕਿ ਸਟੈਮਿਨਾ ਨੂੰ ਵਧਾਉਂਦਾ ਹੈ ਅਤੇ ਮੈਟਾਬੋਲਿਜ਼ਮ ਨੂੰ ਤੇਜ਼ ਕਰਦਾ ਹੈ। ਇੱਕ ਕੱਪ ਕੌਫੀ ਅਲਜ਼ਾਈਮਰ ਅਤੇ ਹੋਰ ਵੀ ਕਈ ਸਾਰੀਆਂ ਉਮਰ ਵਧਣ ਦੀਆਂ ਜਿਹੜੀ ਕਿ ਮਾਨਸਿਕ ਬਿਮਾਰੀਆਂ ਵੀ ਹੁੰਦੀਆਂ ਨੇ, ਉਹਨਾਂ ਤੋਂ ਵੀ ਤੁਹਾਨੂੰ ਬਚਾਅ ਕਰਦਾ ਹੈ। ਕੌਫੀ ਦਾ ਸੇਵਨ ਨਿਊਰੋਲੋਜੀਕਲ ਬਿਮਾਰੀਆਂ ਦੇ ਜੋਖਮ ਨੂੰ ਵੀ ਘਟਾ ਸਕਦਾ ਹੈ। ਕੁਝ ਲੋਕ ਦੁੱਧ ਨਾਲ ਕੌਫੀ ਪੀਂਦੇ ਨੇ, ਜਦੋਂ ਕਿ ਦੂਸਰੇ ਦੁੱਧ ਤੋਂ ਬਿਨਾਂ ਬਲੈਕ ਕੌਫੀ ਨੂੰ ਤਰਜੀਹ ਦਿੰਦੇ ਨੇ। ਤਾਂ ਕਈ ਅਧਿਐਨਾਂ ਦੇ ਜੋ ਕਿ ਸਾਬਿਤ ਕੀਤਾ ਹੈਗਾ ਕਿ ਦੁੱਧ ਤੋਂ ਬਿਨਾਂ ਕੌਫੀ ਪੀਣਾ ਸਿਹਤ ਲਈ ਬਹੁਤ ਫਾਇਦੇਮੰਦ ਹੋ ਸਕਦਾ ਹੈ। ਆਓ ਤੁਹਾਨੂੰ ਉਸ ਦੇ ਬਾਰੇ ਦੱਸਦੇ ਹਾਂ। ਤਾਂ ਜੇਕਰ ਗੱਲ ਕੀਤੀ ਜਾਵੇ ਡਾਕਟਰਾਂ ਦੇ ਮੁਤਾਬਕ ਕੀ ਕੁਝ ਕਿਹਾ ਗਿਆ ਹੈਗਾ, ਤਾਂ ਡਾਕਟਰਾਂ ਦੇ ਮੁਤਾਬਕ ਕਿਹਾ ਗਿਆ ਹੈਗਾ ਕਿ ਰੋਜ਼ਾਨਾ ਦੁੱਧ ਤੋਂ ਬਿਨਾਂ ਬਲੈਕ ਕੌਫੀ ਪੀਣ ਦੇ ਨਾਲ ਕੈਲੋਰੀ ਦੀ ਮਾਤਰਾ ਘੱਟ ਹੁੰਦੀ ਹੈ। ਮਾਹਿਰ ਨੇ ਸਮਝਾਇਆ ਹੈਗਾ ਕਿ ਦੁੱਧ ਵਾਲੀ ਕੌਫੀ ਖਾਸ ਕਰਕੇ ਜਦੋਂ ਇਸ ਦੇ ਵਿੱਚ ਖੰਡ ਹੁੰਦੀ ਹੈ ਤਾਂ ਦੁੱਧ ਦੀ ਚਰਬੀ ਦੇ ਨਾਲ ਨਾਲ ਖੰਡ ਕੈਲੋਰੀ ਵੀ ਜੋੜਦੀ ਹੈ, ਜੋ ਕਿ ਭਾਰ ਵਧਾਉਣ ਦੇ ਵਿੱਚ ਯੋਗਦਾਨ ਪਾਉਂਦੀ ਹੈ। ਇਸ ਦੇ ਉਲਟ ਜੇਕਰ ਬਲੈਕ ਕੌਫੀ ਲਗਭਗ ਕੈਲੋਰੀ ਮੁਕਤ ਹੁੰਦੀ ਹੈ। ਇੱਕ ਇਹ ਹਫ਼ਤੇ ਦੇ ਲਈ ਸਿਰਫ ਬਲੈਕ ਕੌਫੀ ਦਾ ਸੇਵਨ ਕਰਨ ਦੇ ਨਾਲ ਤੁਹਾਨੂੰ ਹਲਕਾ ਮਹਿਸੂਸ ਹੋਵੇਗਾ। ਰੋਜ਼ਾਨਾ ਬਲੈਕ ਕੌਫੀ ਦਾ ਸੇਵਨ ਪੇਟ ਫੁੱਲਣ ਨੂੰ ਕੰਟਰੋਲ ਕਰਨ ਦੇ ਵਿੱਚ ਤੁਹਾਨੂੰ ਕਾਫੀ ਮਦਦ ਮਿਲ ਸਕਦੀ ਹੈ। ਜਿਹੜੇ ਲੋਕ ਭਾਰ ਘਟਾਉਣਾ ਚਾਹੁੰਦੇ ਨੇ ਉਹਨਾਂ ਦੇ ਲਈ ਵੀ ਇਹ ਬਹੁਤ ਵਧੀਆ ਚੀਜ਼ ਹੈ। ਫਿਰ ਗੱਲ ਆਉਂਦੀ ਹੈ ਵੀ ਬਲੱਡ ਸ਼ੂਗਰ ਨੂੰ ਇਹ ਕਿਵੇਂ ਕੰਟਰੋਲ ਕਰਦਾ ਹੈ। ਦੁੱਧ ਅਤੇ ਖੰਡ ਵਾਲੀ ਕੌਫੀ ਦੀ ਬਜਾਏ ਬਲੈਕ ਕੌਫੀ ਦਾ ਸੇਵਨ ਕਰਨ ਦੇ ਨਾਲ ਬਲੱਡ ਸ਼ੂਗਰ ਦੇ ਪੱਧਰ ਨੂੰ ਕੰਟਰੋਲ ਕਰਨ ਦੇ ਵਿੱਚ ਮਦਦ ਮਿਲਦਾ ਹੈ ਤੇ ਬਲੈਕ ਕੌਫੀ ਦਾ ਸੇਵਨ ਇਨਸੂਲਿਨ ਪ੍ਰਤੀਰੋਧ ਅਤੇ ਪੂਰਵ ਸ਼ੂਗਰ ਵਾਲੇ ਲੋਕਾਂ ਨੂੰ ਆਪਣੀ ਬਲੱਡ ਸ਼ੂਗਰ ਨੂੰ ਬਿਹਤਰ ਢੰਗ ਦੇ ਨਾਲ ਕੰਟਰੋਲ ਕਰਨ ਦੇ ਵਿੱਚ ਮਦਦ ਕਰ ਸਕਦਾ ਹੈ। ਸਮੇਂ ਦੇ ਨਾਲ ਜਦੋਂ ਕੁੱਲ ਖੰਡ ਦਾ ਸੇਵਨ ਘਟ ਜਾਂਦਾ ਹੈ ਤਾਂ ਇਨਸੂਲਿਨ ਸੰਵੇਦਨਸ਼ੀਲਤਾ ਦੇ ਵਿੱਚ ਵੀ ਸੁਧਾਰ ਹੋ ਸਕਦਾ ਹੈ। ਤਾਂ ਜੇਕਰ ਗੱਲ ਆਉਂਦੀ ਹੈ ਵੀ ਬਲੈਕ ਕੌਫੀ ਊਰਜਾ ਦੇ ਪੱਧਰਾਂ ਨੂੰ ਵੀ ਪ੍ਰਭਾਵਿਤ ਕਰਦੀ ਹੈ, ਜੀ ਹਾਂ, ਬਿਲਕੁਲ ਸਹੀ ਹੈ। ਬਲੈਕ ਕੌਫੀ ਦਾ ਸੇਵਨ ਊਰਜਾ ਦੇ ਉੱਤੇ ਬਿਹਤਰ ਪ੍ਰਭਾਵ ਪਾਉਂਦਾ ਹੈ। ਇਸ ਕੌਫੀ ਦੇ ਵਿੱਚ ਦੁੱਧ ਅਤੇ ਖੰਡ ਦੀ ਅਣਹੋਂਦ ਦੇ ਨਤੀਜੇ ਵਜੋਂ ਊਰਜਾ ਦੇ ਪੱਧਰ ਵਧੇਰੇ ਸਥਿਰ ਹੁੰਦੇ ਨੇ ਅਤੇ ਊਰਜਾ ਦੇ ਵਿੱਚ ਘੱਟ ਅਚਾਨਕ ਗਿਰਾਵਟ ਆਉਂਦੀ ਹੈ। ਇਹ ਇਸ ਲਈ ਹੈ ਜੋ ਕਿ ਇਸ ਲਈ ਹੁੰਦਾ ਹੈ ਕਿਉਂਕਿ ਬਲੈਕ ਕੌਫੀ ਬਲੱਡ ਸ਼ੂਗਰ ਦੇ ਵਿੱਚ ਤੇਜ਼ ਉਤਰਾਅ ਚੜਾਵ ਨਹੀਂ ਲਿਆਉਂਦੀ ਹੈ। ਫਿਰ ਬਲੱਡ ਸ਼ੂਗਰ ਨੂੰ ਵੀ ਇਹ ਕੰਟਰੋਲ ਵਿੱਚ ਰੱਖਦੀ ਹੈ। ਜੀ ਹਾਂ, ਦੁੱਧ ਅਤੇ ਖੰਡ ਵਾਲੀ ਕੌਫੀ ਦੀ ਬਜਾਏ ਬਲੈਕ ਕੌਫੀ ਦੀ ਸੇਵਨ ਕਰਨਾ ਸ਼ੂਗਰ ਕੰਟਰੋਲ ਬਣਾਈ ਰੱਖਣ ਦੇ ਵਿੱਚ ਮਦਦ ਕਰਦਾ ਹੈਗਾ, ਕਿਉਂਕਿ ਇਹ ਤੁਹਾਡੇ ਲਈ ਬੇਹੱਦ ਜ਼ਿਆਦਾ ਫਾਇਦੇਮੰਦ ਹੋ ਸਕਦਾ ਹੈ। ਤਾਂ ਜੇਕਰ ਗੱਲ ਕੀਤੀ ਜਾਵੇ ਕਿ ਬਲੈਕ ਕੌਫੀ ਪੀਣ ਦੇ ਨਾਲ ਸਰੀਰ ਦੇ ਵਿੱਚ ਪੋਸ਼ਣ ਸੰਬੰਧੀਆਂ ਕਮੀਆਂ ਹੁੰਦੀਆਂ ਨੇ, ਜੀ ਹਾਂ, ਮਾਹਿਰ ਦਾ ਸੁਝਾਅ ਹੈਗਾ ਕਿ ਬਲੈਕ ਕੌਫੀ ਦੇ ਵਿੱਚ ਕੋਈ ਦੁੱਧ ਜਾਂ ਫਿਰ ਖੰਡ ਨਹੀਂ ਹੁੰਦੀ ਹੈ। ਦੁੱਧ ਕੈਲਸ਼ੀਅਮ ਅਤੇ ਪ੍ਰੋਟੀਨ ਦਾ ਇੱਕ ਚੰਗਾ ਸਰੋਤ ਹੈ। ਇਸ ਦੇ ਲਈ ਕਈ ਇਸ ਦੇ ਲਈ ਕੌਫੀ ਦੇ ਵਿੱਚ ਦੁੱਧ ਨੂੰ ਛੱਡਣ ਦੇ ਨਾਲ ਸਰੀਰ ਦੇ ਵਿੱਚ ਕੁਝ ਪੌਸ਼ਟਿਕ ਤੱਤਾਂ ਦੀ ਕਮੀ ਹੋ ਸਕਦੀ ਹੈ। ਇਸ ਪੌਸ਼ਟਿਕ ਤੱਤਾਂ ਦੀ ਕਮੀ ਨੂੰ ਸੰਤੁਲਿਤ ਕਰਨ ਦੇ ਲਈ ਆਪਣੀ ਖੁਰਾਕ ਦੇ ਵਿੱਚ ਕੁਝ ਸਮਾਂ ਭੋਜਨ ਸ਼ਾਮਿਲ ਕਰੋ, ਜਿਵੇਂ ਕਿ ਦਹੀਂ, ਪਨੀਰ, ਗਿਰੀਦਾਰ ਬੀਜ ਅਤੇ ਹਰੀਆਂ ਪੱਤੇਦਾਰ ਸਬਜ਼ੀਆਂ ਜ਼ਰੂਰ ਖਾਓ। ਮਾਹਿਰ ਇਹ ਵੀ ਸੁਝਾਅ ਦਿੰਦੇ ਨੇ ਕਿ ਬਲੈਕ ਕੌਫੀ ਸਿਹਤ ਲਈ ਬਹੁਤ ਫਾਇਦੇਮੰਦ ਹੈ, ਕਿਉਂਕਿ ਇਸ ਦੇ ਵਿੱਚ ਐਂਟੀਆਕਸਾਈਡੈਂਟ ਗੁਣ ਹੁੰਦੇ ਨੇ ਅਤੇ ਜੋ ਕਿ ਸੰਜਮ ਦੇ ਵਿੱਚ ਪੀਣ ਦੇ ਉੱਤੇ ਦਿਲ ਅਤੇ ਪਾਚਨ ਸਿਹਤ ਦਾ ਸਮਰਥਨ ਕਰਦੇ ਨੇ। ਫਿਰ ਜੇਕਰ ਗੱਲ ਕੀਤੀ ਜਾਵੇ ਕਿ ਬਲੈਕ ਕੌਫੀ ਸਾਰਿਆਂ ਦੇ ਲਈ ਸਹੀ ਹੈ, ਢੁਕਵੀਂ ਹੈ, ਤਾਂ ਇਹ ਵੀ ਗੱਲ ਜ਼ਰੂਰ ਜੋ ਕਿ ਸੁਣਨੀ ਚਾਹੀਦੀ ਹੈ, ਕਿਉਂਕਿ ਬਲੈਕ ਕੌਫੀ ਦਾ ਸੇਵਨ ਸਾਰਿਆਂ ਨੂੰ ਬਰਾਬਰ ਪ੍ਰਭਾਵਿਤ ਨਹੀਂ ਕਰਦਾ। ਉੱਥੇ ਤੁਹਾਨੂੰ ਦੱਸ ਦਈਏ ਕਿ ਗੈਸਟ੍ਰਾਈਟਸ, ਚਿੰਤਾ ਵਿਕਾਰ ਜਾਂ ਫਿਰ ਨੀਂਦ ਦੀਆਂ ਸਮੱਸਿਆਵਾਂ ਵਾਲੇ ਲੋਕਾਂ ਨੂੰ ਆਪਣੀ ਖਪਤ ਨੂੰ ਸੀਮਿਤ ਕਰਨਾ ਚਾਹੀਦਾ ਹੈ ਤੇ ਜੇਕਰ ਤੁਹਾਨੂੰ ਕਿਸੇ ਚੀਜ਼ ਤੋਂ ਐਲਰਜੀ ਹੈ ਤਾਂ ਤੁਸੀਂ ਇੱਕ ਵਾਰ ਡਾਕਟਰ ਦੀ ਸਲਾਹ ਜ਼ਰੂਰ ਲੈ ਸਕਦੇ ਹੋ। ਮਾਹਿਰਾਂ ਦਾ ਇਹ ਵੀ ਸੁਝਾਅ ਹੈਗਾ ਕਿ ਆਦਰਸ਼ਕ ਤੌਰ ਦੇ ਉੱਤੇ ਬਲੈਕ ਕੌਫੀ ਨੂੰ ਦਿਨ ਦੇ ਵਿੱਚ ਇੱਕ ਜਾਂ ਫਿਰ ਦੋ ਕੱਪ ਤੋਂ ਵੱਧ ਨਹੀਂ ਪੀਣਾ ਚਾਹੀਦਾ ਅਤੇ ਇਸ ਨੂੰ ਸ਼ਾਮ ਨੂੰ ਜਾਂ ਫਿਰ ਦੇਰ ਰਾਤ ਨੂੰ ਪੀਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਲੇਕਿਨ ਜੇਕਰ ਤੁਸੀਂ ਇਸ ਨੂੰ ਸਵੇਰੇ ਪੀਂਦੇ ਹੋ ਤਾਂ ਤੁਹਾਨੂੰ ਇੱਕ ਚੁਸਤੀ ਮਹਿਸੂਸ ਹੋਵੇਗੀ, ਇੱਕ ਊਰਜਾ ਤੁਹਾਡੇ ਸਰੀਰ ਦੇ ਵਿੱਚ ਤੁਹਾਨੂੰ ਹਮੇਸ਼ਾ ਤਾਂ ਕਹਿ ਸਕਦੇ ਹਾਂ ਵੀ ਊਰਜਾ ਵਾਹਨ ਰੱਖੇਗੀ ਤੇ ਇਸ ਦੇ ਨਾਲ ਹੀ ਤੁਹਾਡਾ weight loss ਵੀ ਬਹੁਤ ਤੇਜ਼ੀ ਦੇ ਨਾਲ ਹੋਵੇਗਾ। ਤੇ ਹਫਤੇ ਇੱਕ ਹਫਤੇ ਦੇ ਵਿੱਚ ਜੇਕਰ ਤੁਸੀਂ ਇਸ ਦਾ ਰੋਜ਼ਾਨਾ ਸੇਵਨ ਕਰਦੇ ਹੋ ਤਾਂ ਇੱਕ ਹਫਤੇ ਦੇ ਅੰਦਰ ਅੰਦਰ ਤੁਹਾਨੂੰ ਆਪਣਾ ਸਰੀਰ ਹਲਕਾ ਮਹਿਸੂਸ ਹੋਣ ਲੱਗੇਗਾ।